ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. Nitin versus State of Kerala ਦੀ ਜਿਹੜੀ ਜੱਜਮੈਂਟ ਆ ਲੇਟੈਸਟ ਦੋ ਹਜ਼ਾਰ ਚੌਵੀ ਮਾਨਯੋਗ ਸੁਪਰੀਮ ਕੋਰਟ ਦੀ, ਇਹਦੇ ਵਿੱਚ ਜਿਵੇਂ ਘਰ ਵਾਲੇ ਨੇ ਅ, ਪਹਿਲੀ ਮੈਂ ਵਾਈਫ ਤੋਂ ਜਿਹੜਾ ਡਿਵੋਰਸ ਨਹੀਂ ਲਿਆ ਸੀ, ਦੂਜਾ ਵਿਆਹ ਕਰਵਾ ਲਿਆ, ਉਹਦੇ ਉੱਪਰ ਜਿਹੜੀ ਹੈਗੀ ਚਾਰਜ ਫਰੇਮ ਹੋਏ ਚਾਰ ਸੌ ਚੁਰਾਨਵੇਂ ਬਾਈਗਮੀ ਜਿਹੜੀ ਹੈਗੀ ਹੈ ਤੇ ਚੌਂਤੀ ਸੈਕਸ਼ਨ ਵੀ ਜਿਹੜੇ ਉਹਦੀ ਵਾਈਫ ਜਿਹੜੀ ਦੂਸਰੀ ਉਹਦੇ ਉੱਪਰ ਵੀ ਲਾਤਾ ਤੇ ਜਿਹੜੇ ਵਿਆਹ ਦੇ ਵਿੱਚ ਰਿਲੇਟਿਵਸ ਆਏ ਸੀ ਉਹਨਾਂ ਦੇ ਉੱਪਰ ਵੀ ਪਰਚਾ ਕੱਟਤਾ ਪੁਲਿਸ ਨੇ। ਚਲੋ ਪਰਚਾ ਹੋ ਗਿਆ ਤੇ ਜਿਹੜੇ ਦੂਜੇ ਬੰਦੇ ਸੀ ਉਹਨਾਂ ਨੇ ਜਿਹੜੀ ਹੈਗੀ ਹੈ ਨਿਚਲੇ ਟ੍ਰਾਇਲ ਕੋਰਟ ਦੇ ਵਿੱਚ ਐਪਲੀਕੇਸ਼ਨ ਲਈ ਸਾਡਾ ਨਾਮ ਕੱਢਿਆ ਜਾਵੇ ਭਾਈ, ਵੀ ਸਾਡਾ ਕੋਈ ਬਣਦਾ ਹੀ ਨਹੀਂ ਹੈਗਾ ਤੇ ਚਾਰ ਸੌ ਚੁਰਾਨਵੇਂ ਦੇ ਜਿਹੜੇ ਬੇਸਿਕ ਐਲੀਮੈਂਟਸ ਨੇ ਉਹੀ ਨਹੀਂ ਬਣਦੇ ਹੈਗੇ, ਉਹ ਇਕੱਲੇ ਸਪਾਊਸ ਦੇ ਉੱਪਰ ਨੇ ਵੀ ਦੂਜਾ ਵਿਆਹ ਕੀਤਾ ਤਾਂ ਉਹਦੇ ਘਰ ਵਾਲੀ ਘਰ ਵਾਲੇ ਦੇ ਖਿਲਾਫ ਇਕੱਲਾ ਕਰਾ ਸਕਦੀ ਹੈ, ਫਾਲਤੂ ਬੰਦੇ ਨੂੰ ਨਹੀਂ ਛੇੜ ਸਕਦੀ। ਟ੍ਰਾਇਲ ਕੋਰਟ ਨੇ ਰਿਜੈਕਟ ਕਰਤਾ। ਫਿਰ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਲਵੇ ਗਏ, ਹਾਈ ਕੋਰਟ ਨੇ ਵੀ ਰਿਜੈਕਟ ਕਰਤਾ। ਜਦੋਂ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਨੇ ਬਿਲਕੁਲ ਇਹ ਨੈਸੈਸਰੀ ਗਾਈਡਲਾਈਨਸ ਜਾਰੀ ਕੀਤੀਆਂ ਨੇ ਤੇ ਉਹਦੇ ਵਿੱਚ ਇਹ ਬਿਲਕੁਲ ਸਿੰਪਲ ਕੀਤਾ ਵੀ ਇਹ ਚਾਰ ਸੌ ਚੁਰਾਨਵੇਂ ਦੇ ਜਿਹਦੀ ਚਾਰ ਸੌ ਚੁਰਾਨਵੇਂ ਜਿਹਦੇ ਤੇ ਪਰਚਾ ਬਣਦਾ ਹੈ ਤੇ ਜਿਹਦੇ ਉਹਦੇ ਚਾਰਜ ਫਰੇਮ ਹੁੰਦਾ ਹੈ, ਤਾਂ ਉਹਦੇ ਵਿੱਚ ਜਿਹੜੇ ਬੇਸਿਕ ਐਲੀਮੈਂਟਸ ਨੇ ਸਿਰਫ ਉਹਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਵੀ ਜੇ ਘਰ ਵਾਲਾ ਜਾਂ ਘਰ ਵਾਲੀ ਪਹਿਲੇ ਵਿਆਹ ਨੂੰ ਛੱਡ ਕੇ ਡਿਵੋਰਸ ਲੈਣ ਤੋਂ ਬਿਨਾਂ ਦੂਸਰਾ ਵਿਆਹ ਕਰਵਾਉਂਦੇ ਤਾਂ ਉਹਨਾਂ ਦੇ ਉੱਪਰ ਇਹ ਚਾਰਜਸ ਫਰੇਮ ਹੁੰਦੇ ਨੇ। ਬਾਕੀ ਇਹ ਨਹੀਂ ਹੈਗਾ ਵੀ ਜਿਹੜੇ ਦੂਸਰੇ ਬੰਦੇ ਉੱਥੇ ਆਏ ਹੋਏ ਨੇ ਵੀ ਨੰਦਾਂ ਦੇ ਵਿੱਚ ਖੜੇ ਨੇ, ਠੀਕ ਹੈ, ਮਾਂ-ਬਾਪ ਹੋ ਗਏ ਜਾਂ ਕਹਿ ਸਕਦੇ ਹੋ ਕੋਈ ਫਰੈਂਡ ਸਰਕਲ ਦੇ ਵਿੱਚ ਹੋ ਗਿਆ, ਕੋਈ ਵੀ ਵਿਆਹ ਦੇ ਵਿੱਚ ਆਉਂਦਾ ਤਾਂ ਉਹਨਾਂ ਦੇ ਉੱਪਰ ਜਿਹੜੇ ਹੈਗੇ ਨੇ ਚਾਰਜ ਫਰੇਮ ਤੇ ਜਿਹੜੇ ਬਾਕੀ ਬੰਦਿਆਂ ਨੂੰ ਹਸਬੈਂਡ ਨੂੰ ਛੱਡ ਕੇ ਬਾਕੀ ਬੰਦੇ ਇਹਨਾਂ ਦਾ ਨਾਮ ਸੀ ਪਰਚੇ ਦੇ ਵਿੱਚ, ਉਹਨਾਂ ਦਾ ਕੱਢ ਦਿੱਤਾ ਗਿਆ ਹੈ। ਤੇ ਜੱਜਮੈਂਟਸ ਸਾਰਿਆਂ ਦੇ ਕੰਮ ਆਉਣ ਵਾਲੀ Nitin versus State of Kerala. ਜੇ ਕਿਸੇ ਦਾ ਇਦਾਂ ਵੀ ਕਿਸੇ ਦੇ ਉੱਤੇ ਚਾਰ ਸੌ ਚੁਰਾਨਵੇਂ ਦੇ ਉੱਤੇ ਅਫੈਂਸ ਲੱਗਦੇ ਨੇ, ਕਿਸੇ ਹੋਰ ਮਾਂ-ਬਾਪ ਫਸਿਆ ਹੋਇਆ ਹੈ ਜਾਂ ਕਿਸੇ ਦਾ ਭੈਣ ਭਰਾ ਜਾਂ ਫਰੈਂਡ ਸਰਕਲ ਦੇ ਵਿੱਚ ਕਿਸੇ ਦਾ ਨਾਮ ਵੀ ਪਰਚੇ ਦੇ ਵਿੱਚ ਆਉਂਦਾ, ਤੁਸੀਂ ਜੱਜਮੈਂਟ ਦੇ ਸਹਾਰੇ ਨਾਲ ਹਾਈ ਕੋਰਟ ਦੇ ਵਿੱਚ ਜਾ ਕੇ ਕੁਐਸਚਨ ਫਾਈਲ ਕਰ ਸਕਦੇ ਹੋ। Thank you.